ਸਾਂਝੇ ਅਧਿਆਪਕ ਮੋਰਚੇ ਵੱਲੋਂ ਡੀਓ ਦਫ਼ਤਰ ਮੂਹਰੇ ਧਰਨਾ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਅਧਿਆਪਕਾਂ ਨੇ ਦੱਸਿਆ ਕਿ ਅੱਜ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਐਲੀਮੈਂਟਰੀ ਦਫ਼ਤਰ ਵਿਖੇ ਅਧਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਇਹ ਪ੍ਰਦਰਸ਼ਨ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀਆਂ ਬਣਦੀਆਂ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ। ਅਧਿਆਪਕਾਂ ਦੀਆਂ ਤਰੱਕੀਆਂ ਲਈ ਕਮੇਟੀ ਵੀ ਬਣ ਚੁੱਕੀ ਹੈ ਤੇ ਇਸ ਕਮੇਟੀ ਨੂੰ ਵਿਭਾਗ ਵੱਲੋਂ ਮਨਜ਼ੂਰੀ ਵੀ ਮਿਲ ਚੁੱਕੀ ਹੈ, ਜਿਸ ਦੇ ਚੱਲਦਿਆਂ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਚੋਣ ਜ਼ਾਬਤਾ ਲੱਗਣ ਜਾ ਰਿਹਾ ਹੈ, ਉਸ ਤੋਂ ਪਹਿਲਾਂ ਪਹਿਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ। ਸਾਡੇ ਨਾਲ ਉਹਨਾਂ ਵੱਲੋਂ ਅੱਜ ਦਾ ਵਾਅਦਾ ਕੀਤਾ ਗਿਆ ਸੀ ਕਿ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ, ਪਰ ਅੱਜ ਵੀ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਡੀਓ ਸਾਹਿਬ ਨਹੀਂ ਪਹੁੰਚੇ। ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਟਾਲ ਮਟੋਲ ਦੀ ਨੀਤੀ ਬਣਾਈ ਜਾ ਰਹੀ ਹੈ। ਲਗਭਗ ਸੌ ਦੇ ਕਰੀਬ ਅਧਿਆਪਕਾਂ ਦੀਆਂ ਤਰੱਕੀਆਂ ਹੋਣੀਆਂ ਸਨ, ਜੋ ਕਿ ਨਹੀਂ ਕੀਤੀਆਂ ਜਾ ਰਹੀਆਂ, ਜਿਸ ਦੀ ਵਜ੍ਹਾ ਨਾਲ ਸੌ ਸਕੂਲ ਸਕੂਲ ਮੁਖੀਆਂ ਤੋਂ ਵਿਰਵੇ ਹਨ। ਜਿਨ੍ਹਾਂ ਸਕੂਲਾਂ ਵਿੱਚ ਮੁਖੀ ਹੈ ਨਹੀਂ, ਉੱਥੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਹੈ ਅਤੇ ਡੀਪੀਆਈ ਵੱਲੋਂ ਵੀ ਛੱਬੀ ਫਰਵਰੀ ਤੱਕ ਪ੍ਰਮੋਸ਼ਨਾਂ ਕਰਨ ਦਾ ਲੈਟਰ ਜਾਰੀ ਹੋਇਆ ਸੀ, ਫਿਰ ਵੀ ਇਸ ਅਫਸਰ ਨੇ ਸਮੇਂ ਸਿਰ ਪ੍ਰਮੋਸ਼ਨਾਂ ਨਹੀਂ ਕੀਤੀਆਂ। ਇਸ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਅਸੀਂ ਦੁਬਾਰਾ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਨੇ ਜਾਂ ਸਿੱਖਿਆ ਅਫਸਰ ਨੇ ਪ੍ਰਮੋਸ਼ਨ ਜਲਦੀ ਨਾ ਕੀਤੀਆਂ ਤਾਂ ਇਹ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜ਼ਿਲ੍ਹਾ ਸਿੱਖਿਆ ਦਫ਼ਤਰ ਐਲੀਮੈਂਟਰੀ ਦਫ਼ਤਰ ਵਿਖੇ ਅਧਿਆਪਕ ਇਕੱਠੇ ਹੋ ਕੇ ਡੀਓ ਪ੍ਰਾਇਮਰੀ ਵਿਰੁੱਧ ਜਿਹੜਾ ਉਹ ਪ੍ਰੋਟੈਸਟ ਕਰ ਰਹੇ ਹਾਂ। ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕਾਂ ਦੀ ਜਿਹੜੀ ਤਰੱਕੀਆਂ ਦਫ਼ਤਰ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ ਔਰ ਹੁਣ ਲਗਾਤਾਰ ਤਿੰਨ ਮਹੀਨੇ ਤੋਂ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਆ, ਅਧਿਆਪਕਾਂ ਦੀ ਤਰੱਕੀਆਂ ਲਈ ਜਿਹੜੀ ਕਮੇਟੀ ਵੀ ਬਣ ਚੁੱਕੀ ਆ ਔਰ ਭਲਾਈ ਵਿਭਾਗ ਤੋਂ ਵੀ ਮਨਜ਼ੂਰੀ ਮਿਲ ਚੁੱਕੀ ਆ। ਔਰ ਅਸੀਂ ਪਿਛਲੇ ਦਿਨੀ ਵੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲ ਕੇ ਬੇਨਤੀ ਕੀਤੀ ਸੀ ਵੀ ਚੋਣ ਜਾਬਤਾ ਲੱਗਣ ਜਾ ਰਿਹਾ, ਉਸ ਤੋਂ ਪਹਿਲਾਂ ਪਹਿਲਾਂ ਅਧਿਆਪਕਾਂ ਦੀਆਂ ਤਰੱਕੀਆਂ ਕੀਤੀਆਂ ਜਾਣ ਔਰ ਸਾਡੇ ਨਾਲ ਅੱਜ ਦਾ ਵਾਅਦਾ ਕੀਤਾ ਸੀ ਵੀ ਮੰਗਲਵਾਰ ਨੂੰ ਹਰ ਹਾਲਤ ਵਿੱਚ ਤਰੱਕੀਆਂ ਕੀਤੀਆਂ ਜਾਣਗੀਆਂ, ਪਰ ਅੱਜ ਵੀ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਡੀਓ ਸਾਹਿਬ ਨਹੀਂ ਪਹੁੰਚੇ। ਸਾਨੂੰ ਲੱਗਦਾ ਵੀ ਇਸ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਟਾਲ ਮਟੋਲ ਦੀ ਨੀਤੀ ਬਣਾਈ ਜਾ ਰਹੀ ਆ। ਲਗਭਗ ਸੌ ਦੇ ਕਰੀਬ ਜਿਹੜੇ ਅਧਿਆਪਕ ਆ, ਉਹਨਾਂ ਦੀ ਤਰੱਕੀਆਂ ਹੋਣੀਆਂ, ਪਰ ਤੁਸੀਂ ਅੰਦਾਜ਼ਾ ਲਾਓ ਵੀ ਸੌ ਸਕੂਲ ਮੁਖੀ ਜਿਹੜੇ ਆ ਉਹ ਤੋਂ ਵਿਰਵੇ ਨੇ ਸਾਡੇ ਸਕੂਲ। ਜਿਹਨਾਂ ਸਕੂਲਾਂ 'ਚ ਸਕੂਲ ਮੁਖੀ ਹੈ ਨਹੀਂ, ਉੱਥੇ ਫਿਰ ਪੜ੍ਹਾਈ ਦਾ, ਵਿਦਿਆਰਥੀ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ। ਇਸ ਕਰਕੇ ਜਿਹੜੀ ਅਧਿਆਪਕਾਂ ਦੇ ਖਿਲਾਫ ਪੱਤਰ ਨੇ, ਉਹ ਜੇ ਲਾਗੂ ਨਾ ਹੋਣ ਤਾਂ ਅਧਿਆਪਕਾਂ ਤੇ ਕਾਰਵਾਈ ਕੀਤੀ ਜਾਂਦੀ ਆ, ਪਰ ਡੀਪੀਆਈ ਵੱਲੋਂ ਲੈਟਰ ਆ, ਛੱਬੀ ਫਰਵਰੀ ਤੱਕ ਜਿਹੜੀਆਂ ਸੀ ਉਹ ਪ੍ਰਮੋਸ਼ਨਾਂ ਕਰਨ ਦੀ ਲੈਟਰ ਜਾਰੀ ਹੋਈ ਵੀ ਜਿਨ੍ਹਾਂ ਛੱਬੀ ਤੱਕ ਨਾ ਕੀਤੇ ਕੀ ਕਾਰਵਾਈ ਕੀਤੀ। ਇੱਥੇ ਸਰਕਾਰ ਨੂੰ ਹੀ ਪੁੱਛਣਾ ਚਾਹੁੰਦੇ ਆ ਕਿ ਜੇ ਇਸ ਅਫਸਰ ਨੇ ਜਿਹੜੀ ਸਮੇਂ ਸਿਰ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਂਦੀਆਂ ਕੀਤੀਆਂ ਗਈਆਂ ਤਾਂ ਇਹਨਾਂ ਤੇ ਕਾਰਵਾਈ ਕਦੋਂ ਕਰਨੀ ਆ? ਸੋ ਅੱਜ ਅਸੀਂ ਦੁਬਾਰਾ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਨੇ ਜਾਂ ਡੀ ਜ਼ਿਲ੍ਹਾ ਸਿੱਖਿਆ ਅਫਸਰ ਨੇ ਪ੍ਰਮੋਸ਼ਨਾਂ ਜਲਦੀ ਨਾ ਕੀਤੀਆਂ ਤੇ ਇਹ ਸੰਘਰਸ਼ ਨੂੰ ਹੋਰ ਵੀ ਜਿਹੜਾ ਤਿੱਖਾ ਕੀਤਾ ਜਾਵੇਗਾ।
ਮੈਂ ਤੇਜਿੰਦਰ ਸਿੰਘ ਸਾਹ, ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ। ਅੱਜ ਅਸੀਂ ਸਾਂਝਾ ਅਧਿਆਪਕ ਮੋਰਚੇ ਦੇ ਸੱਦੇ ਹੇਠ ਪ੍ਰਮੋਸ਼ਨਾਂ ਦੇ ਸਬੰਧ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਦੇ ਖਿਲਾਫ ਧਰਨਾ ਦਿੱਤਾ, ਕਿਉਂਕਿ ਸੰਬੰਧਿਤ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਆ ਉਹ ਵਾਰ-ਵਾਰ ਸਾਨੂੰ ਲਾਰੇ ਲਾ ਰਿਹਾ ਔਰ ਤਰੱਕੀਆਂ ਦਾ ਪ੍ਰੋਸੈਸ ਜਿਹੜਾ ਕਾਫੀ ਹੱਦ ਤੱਕ ਜਿਹੜਾ ਕੰਪਲੀਟ ਵੀ ਆ, ਔਰ ਜਿਹੜਾ ਇਹ ਸਿੱਖਿਆ ਅਧਿਕਾਰੀ ਆ ਇਹ ਟਾਲ ਮਟੋਲ ਦੀ ਨੀਤੀ ਅਪਣਾ ਰਿਹਾ, ਜਦੋਂ ਕਿ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕਰਕੇ ਛੱਬੀ ਫਰਵਰੀ ਤੱਕ, ਛੱਬੀ ਫਰਵਰੀ ਦੋ ਹਜ਼ਾਰ ਚੌਵੀ ਤੱਕ ਤਰੱਕੀਆਂ ਕਰਕੇ ਇਹਦੀ ਜਿਹੜੀ ਰਿਪੋਰਟ ਵਾ ਉੱਚ ਅਧਿਕਾਰੀਆਂ ਨੂੰ ਭੇਜਣੀ ਸੀ, ਪਰ ਇਸ ਅਧਿਕਾਰੀ ਨੇ ਤਰੱਕੀਆਂ ਨਹੀਂ ਕੀਤੀਆਂ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਅਸੀਂ ਸਿੱਖਿਆ ਮੰਤਰੀ ਪੰਜਾਬ ਤੋਂ, ਐਜੂਕੇਸ਼ਨ ਸੈਕਟਰੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜ਼ਿਲ੍ਹਾ ਗੁਰਦਾਸਪੁਰ ਦੀਆਂ ਤਰੱਕੀਆਂ ਦੇ ਵਿੱਚ ਦਖਲ ਦਿੱਤਾ ਜਾਵੇ ਔਰ ਸੰਬੰਧਿਤ ਡੀਓ ਨੂੰ ਦੋਸ਼ੀ ਕਰਾਰ ਦਿੱਤਾ ਜਾਵੇ, ਜਿਨ੍ਹਾਂ ਦੀ ਬਦੌਲਤ ਜਿਹੜੀਆਂ ਤਰੱਕੀਆਂ ਸਾਡੀਆਂ ਰੁਕੀਆਂ ਹੋਈਆਂ। ਸੋ ਮੇਰੀ ਸਰਕਾਰ ਅੱਗੇ, ਮੇਰੀ ਸਿੱਖਿਆ ਮੰਤਰੀ ਅੱਗੇ ਇਹੋ ਬੇਨਤੀ ਆ ਕਿ ਸੰਬੰਧਿਤ ਜਿਹੜਾ ਡੀਓ ਆ ਇਹਨੂੰ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਏ ਤੇ ਕਾਰਵਾਈ ਕੀਤੀ ਜਾਏ। ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਆਪਕ ਦੀਆਂ ਤਰੱਕੀਆਂ ਹੋਣ ਜਾ ਰਹੀਆਂ ਉਹ ਬਾਈ ਸਾਲਾਂ ਬਾਅਦ ਤਰੱਕੀਆਂ ਹੋ ਰਹੀਆਂ, ਬਾਈ ਸਾਲਾਂ ਦੀ ਸਰਵਿਸ 'ਚ ਪਹਿਲੀ ਉਹਨਾਂ ਨੂੰ ਪ੍ਰਮੋਸ਼ਨ ਮਿਲਣ ਲੱਗੀ ਆ, ਉਹਦੇ ਬਾਵਜੂਦ ਵੀ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਦਾ ਧਿਆਨ ਨਹੀਂ ਦਿੱਤਾ ਜਾ ਰਿਹਾ, ਜਾਣ ਬੁੱਝ ਕੇ ਰੋਕਿਆ ਜਾ ਰਿਹਾ ਜੀ। ਇੱਕ ਤੇ ਕੋਡ ਆਫ ਕੰਡਕਟ ਲਾਗੂ ਹੋ ਰਿਹਾ, ਮਤਲਬ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਜ਼ਿਲ੍ਹਾ ਸਿੱਖਿਆ ਅਫਸਰ। ਉਹਨਾਂ ਦਾ ਇਰਾਦਾ ਇਹੋ ਹੀ ਆ ਕਿ ਕੋਡ ਆਫ ਕੰਡਕਟ ਲਾਗੂ ਹੋ ਜੇ ਤੇ ਮੇਰਾ ਖਹਿੜਾ ਛੁੱਟ ਜੇ, ਕਿ ਮੈਨੂੰ ਤਰੱਕੀਆਂ ਨਾ ਕਰਨੀਆਂ ਪੈਣ, ਕਿਉਂਕਿ ਇਹ ਜ਼ਿੰਮੇਵਾਰੀ ਦਾ ਕੰਮ ਆ। ਪਰ ਜਿਹੜਾ ਬੰਦਾ ਚੇਅਰ ਤੇ ਬੈਠਾ, ਜਿਹਨੂੰ ਸਰਕਾਰ ਨੇ ਨਾਮਜ਼ਦ ਕੀਤਾ ਵਾ, ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਗਵਿੰਦਰ ਸਿੰਘ ਜੀ, ਉਹਨਾਂ ਨੂੰ ਇਸ ਗੱਲ ਦਾ ਜਿਹੜਾ ਵਾ ਉਸ ਦਾ ਦੋਸ਼ੀ ਕਰਾਰ ਦਿੱਤਾ ਜਾਣਾ ਚਾਹੀਦਾ ਔਰ ਤਰੱਕੀਆਂ ਜਿਹੜੀਆਂ ਜਲਦ ਤੋਂ ਜਲਦ ਕੀਤੀਆਂ ਜਾਣੀਆਂ ਚਾਹੀਦੀਆਂ।